ਤੁਸੀਂ ਸੁਣ ਰਹੇ ਹੋ Punjabi Radio U S A ਦੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਪੰਦਰਾਂ ਅਗਸਤ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੇ ਦਿਨ ਕਹਿਣ ਨੂੰ ਤਾਂ ਭਾਰਤ ਆਜ਼ਾਦ ਹੋਇਆ, ਪਰ ਪੰਜਾਬ ਦੇ ਦੋ ਟੋਟੇ ਹੋ ਗਏ। ਪੰਜਾਬ ਦੇ ਦਸ ਲੱਖ ਬਸ਼ਿੰਦੇ ਇਸ ਅਖੌਤੀ ਆਜ਼ਾਦੀ ਦੀ ਭੇਂਟ ਚੜ੍ਹ ਗਏ। ਜਦੋਂ ਸਾਰਾ ਭਾਰਤ ਅਤੇ ਪਾਕਿਸਤਾਨ ਆਜ਼ਾਦੀ ਦੇ ਜਸ਼ਨਾਂ ਦੇ ਵਿੱਚ ਡੁੱਬਿਆ ਹੋਇਆ ਸੀ, ਤਾਂ ਉਦੋਂ Punjabi ਆਪਣੇ ਮੋਢਿਆਂ ਦੇ ਉੱਤੇ ਆਪਣਿਆਂ ਦੀਆਂ ਲਾਸ਼ਾਂ ਢੋ ਰਹੇ ਸਨ। ਲੱਖਾਂ ਦੀ ਗਿਣਤੀ ਦੇ ਵਿੱਚ Punjabi ਮਾਰੇ ਗਏ, ਪੰਜਾਬੀਆਂ ਦੀਆਂ ਜਾਇਦਾਦਾਂ ਇੱਧਰ ਅਤੇ ਉੱਧਰ ਰੁਲ ਗਈਆਂ, ਉਹਨਾਂ ਦੀਆਂ ਮਾਵਾਂ ਅਤੇ ਧੀਆਂ ਦੀ ਬੇਪਤੀ ਕੀਤੀ ਗਈ ਅਤੇ ਹਜ਼ਾਰਾਂ ਪਰਿਵਾਰ ਇਸ ਹੋਣੀ ਨੇ ਨਿਗਲ ਲਏ। ਪੰਦਰਾਂ ਅਗਸਤ ਉੱਨੀ ਸੌ ਇਕਵੰਜਾ ਉੱਨੀ ਸੌ ਇਕਵੰਜਾ ਦੇ ਵਿੱਚ ਮਰਦਮਸ਼ੁਮਾਰੀ ਦਾ ਕੰਮ ਜ਼ੋਰਾਂ ਦੇ ਨਾਲ ਸ਼ੁਰੂ ਸੀ। ਪੰਜਾਬ ਦੀ ਦਹਿਸ਼ਤਗਰਦੀ ਦੀ ਸੋਚ ਵਾਲਾ ਮਹਾਸ਼ਾ ਪ੍ਰੈਸ ਆਪਣੀ ਜ਼ਹਿਰੀਲੀ ਕਲਮ ਦੇ ਨਾਲ Punjabi ਹਿੰਦੂਆਂ ਦੀ ਬੋਲੀ ਬਦਲਣ ਦੇ ਲਈ ਸਾਰਾ ਟਿੱਲ ਲਾ ਰਿਹਾ ਸੀ ਅਤੇ ਫਿਰਕਾ ਪ੍ਰਸਤੀ ਦੀ ਸੋਚ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਸੀ। ਹਿੰਦੂਆਂ ਅਤੇ ਹਰੀਜਨਾਂ ਨੂੰ ਮਹਾਸ਼ਾ ਪ੍ਰੈਸ ਨੇ ਆਪਣੀ ਫਿਰਕਾ ਪ੍ਰਸਤੀ ਦੀ ਛੂਤ ਦਾ ਨਿਸ਼ਾਨਾ ਸੌਖਿਆਂ ਹੀ ਬਣਾ ਲਿਆ ਸੀ। ਨਤੀਜੇ ਵਜੋਂ ਹਰ ਸਿੱਖ ਨੇ Punjabi ਅਤੇ ਵੱਡੀ ਗਿਣਤੀ ਹਿੰਦੂਆਂ ਨੇ ਆਪਣੀ ਬੋਲੀ ਹਿੰਦੀ ਲਿਖਵਾਈ। ਟਾਈਮਜ਼ ਆਫ ਇੰਡੀਆ ਅਖਬਾਰ ਦੇ ਪੰਦਰਾਂ ਅਗਸਤ ਉੱਨੀ ਸੌ ਇਕਵੰਜਾ ਦੇ ਪਰਚੇ ਦੇ ਵਿੱਚ ਉਹਨਾਂ ਦੇ ਨਾਮਾ ਨਿਗਾਰ ਨੇ ਇਹ ਵੀ ਲਿਖਿਆ ਕਿ ਪੰਜਾਬ ਦੇ ਸਿੱਖ ਕਾਂਗਰਸ ਦੇ ਵਿਰੁੱਧ ਨੇ, ਕਿਉਂਕਿ ਸਿੱਖਾਂ ਦੀ ਹਰ ਗੱਲ ਦਾ ਵਿਰੋਧ ਕੀਤਾ ਜਾਂਦਾ ਹੈ। ਇਸ ਦੇ ਵਿੱਚ Punjabi ਬੋਲੀ ਵਿਰੋਧੀ ਵਤੀਰੇ ਦਾ ਸਭ ਤੋਂ ਵੱਧ ਹਿੱਸਾ ਹੈ। ਕਿਸੇ ਵੀ ਕਾਂਗਰਸੀ ਯਾਨੀ ਕਿ ਹਿੰਦੂ ਨੇ ਇਹ ਕਦੇ ਨਹੀਂ ਸੋਚਿਆ ਕਿ ਸਿੱਖਾਂ ਦਾ ਆਖਿਰ ਕਰਨਾ ਕੀ ਹੈ। ਕਾਂਗਰਸੀ ਤਾਂ ਸਿੱਖਾਂ ਨੂੰ ਹਰ ਹਥਿਆਰ ਦੇ ਨਾਲ ਭੰਡਦੇ ਨੇ, ਇਸੇ ਕਰਕੇ ਸਿੱਖ Punjabi ਸੂਬਾ ਮੰਗਦੇ ਨੇ। ਇਹੀ ਸਿੱਖਾਂ ਦੇ ਮਸਲੇ ਦਾ ਇੱਕ ਹੱਲ ਹੈ। ਪੰਦਰਾਂ ਅਗਸਤ ਉੱਨੀ ਸੌ ਸੱਠ ਦਿੱਲੀ ਦੇ ਵਿੱਚ ਭਾਰਤ ਦੀ ਆਜ਼ਾਦੀ ਵਾਲੇ ਦਿਨ ਤੇ Punjabi ਸੂਬਾ ਜ਼ਿੰਦਾਬਾਦ ਵਾਲੇ ਕਾਲੇ ਭੁਕਾਨੇ ਉਡਾਏ ਗਏ। Punjabi ਸੂਬੇ ਦੇ ਮੋਰਚੇ ਦੇ ਦੌਰਾਨ ਇੱਕ ਵੱਡਾ ਪ੍ਰੋਟੈਸਟ ਐਕਸ਼ਨ ਪੰਦਰਾਂ ਅਗਸਤ ਉੱਨੀ ਸੌ ਸੱਠ ਦੇ ਦਿਨ ਹੋਇਆ ਸੀ। ਇਸ ਦਿਨ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਬਾਹਰ ਪ੍ਰਾਈਮ ਮਿਨਿਸਟਰ ਪੰਡਤ ਨਹਿਰੂ ਨੇ ਭਾਰਤੀਆਂ ਦੇ ਨਾਂ ਪੈਗਾਮ ਦੇਣਾ ਸੀ। Punjabi ਸੂਬਾ ਨਾ ਬਣਾਉਣਾ ਸਿੱਖਾਂ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਸੀ। ਇਸ ਦੇ ਨਾਲ ਸਿੱਖਾਂ ਨੂੰ ਅਹਿਸਾਸ ਹੁੰਦਾ ਸੀ ਕਿ ਭਾਰਤ ਦੀ ਆਜ਼ਾਦੀ ਉਹਨਾਂ ਵਾਸਤੇ ਕੋਈ ਮਾਇਨੇ ਨਹੀਂ ਰੱਖਦੀ। ਇਹ ਮਹਿਸੂਸ ਕਰਕੇ ਸਿੱਖਾਂ ਨੇ ਫੈਸਲਾ ਕੀਤਾ ਕਿ ਭਾਰਤ ਦੀ ਆਜ਼ਾਦੀ ਦੇ ਦਿਨ ਪੰਦਰਾਂ ਅਗਸਤ ਨੂੰ ਆਪਣਾ ਪ੍ਰੋਟੈਸਟ ਜ਼ਾਹਰ ਕਰਕੇ ਦੁਨੀਆ ਭਰ ਦੇ ਲੋਕਾਂ ਨੂੰ ਦੱਸਣਗੇ ਕਿ ਸਿੱਖਾਂ ਦੇ ਨਾਲ ਭਾਰਤ ਦੇ ਵਿੱਚ ਗੁਲਾਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ। ਦਿੱਲੀ ਦੇ ਵਿੱਚ Punjabi ਸੂਬੇ ਦੇ ਡਿਕਟੇਟਰ ਨੇ ਐਲਾਨ ਕੀਤਾ ਕਿ ਪੰਦਰਾਂ ਅਗਸਤ ਦੇ ਦਿਨ ਸਿੱਖਾਂ ਦਾ ਇੱਕ ਜਲੂਸ ਸੀਸਗੰਜ ਗੁਰਦੁਆਰੇ ਤੋਂ ਲਾਲ ਕਿਲੇ ਵੱਲ ਮਾਰਚ ਕਰੇਗਾ। ਇਸ ਜਲੂਸ ਦੇ ਵਿੱਚ ਸ਼ਾਮਲ ਹੋਣ ਵਾਲੇ ਸਿੱਖ ਕਾਲੇ ਕੱਪੜੇ ਪਾ ਕੇ Punjabi ਸੂਬਾ ਜ਼ਿੰਦਾਬਾਦ ਦੇ ਨਾਅਰੇ ਲਾਉਂਦੇ ਹੋਏ ਲਾਲ ਕਿਲੇ ਵੱਲ ਜਾਣਗੇ। ਇਸ ਐਲਾਨ ਤੋਂ ਬਾਅਦ ਭਾਰਤ ਸਰਕਾਰ ਅਤੇ ਦਿੱਲੀ ਦੀ ਪੁਲਿਸ ਅਤੇ ਹਾਕਮ ਘਬਰਾ ਗਏ। ਚੌਦਾਂ ਅਗਸਤ ਨੂੰ ਲਾਲ ਕਿਲੇ ਤੇ ਸੀਸਗੰਜ ਗੁਰਦੁਆਰੇ ਦੇ ਵਿਚਾਲੇ ਹਰ ਪਾਸੇ ਪੁਲਿਸ ਹੀ ਪੁਲਿਸ ਲਾ ਦਿੱਤੀ ਗਈ। ਕੋਈ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ ਕਿ ਇਸ ਹਾਲਤ ਦੇ ਵਿੱਚ ਅਕਾਲੀ ਜਲੂਸ ਕੱਢਣਗੇ, ਪਰ ਪੁਲਿਸ ਲੋਕਾਂ ਤੇ ਪ੍ਰੈਸ ਨੂੰ ਬਹੁਤ ਹੈਰਾਨੀ ਹੋਈ ਜਦੋਂ ਕੀਤੇ ਗਏ ਐਲਾਨ ਦੇ ਮੁਤਾਬਕ ਜਿਸ ਵੇਲੇ ਪੰਡਤ ਜਵਾਹਰ ਲਾਲ ਨਹਿਰੂ ਲਾਲ ਕਿਲੇ ਵੱਲ ਟੁਰਿਆ, ਐਨ ਉਸੇ ਵੇਲੇ ਕਾਲੇ ਵਸਤਰ ਪਹਿਨ ਕੇ ਸਿੱਖਾਂ ਦਾ ਕਾਫਲਾ ਜਦੋਂ ਸੀਸਗੰਜ ਗੁਰਦੁਆਰੇ ਤੋਂ ਨਿਕਲਿਆ ਤਾਂ ਪੁਲਿਸ ਨੇ ਉਹਨਾਂ ਨੂੰ ਬਾਹਰ ਨਿਕਲਦਿਆਂ ਹੀ ਗ੍ਰਿਫਤਾਰ ਕਰ ਲਿਆ ਅਤੇ ਪਿੱਛੋਂ ਹੋਰ ਜਥੇ ਵੀ ਆਉਣੇ ਸ਼ੁਰੂ ਹੋ ਗਏ ਅਤੇ ਤਕਰੀਬਨ ਇੱਕ ਘੰਟਾ ਜਦੋਂ ਤੱਕ ਪੰਡਤ ਨਹਿਰੂ ਲੈਕਚਰ ਕਰਦਾ ਰਿਹਾ, ਸਿੱਖਾਂ ਦੇ ਜਥੇ ਗੁਰਦੁਆਰਾ ਸੀਸਗੰਜ ਤੋਂ ਲਾਲ ਕਿਲੇ ਵੱਲ ਜਾਂਦੇ ਰਹੇ ਅਤੇ Punjabi ਸੂਬਾ ਜ਼ਿੰਦਾਬਾਦ ਦੇ ਨਾਅਰੇ ਲਾਉਂਦੇ ਰਹੇ ਅਤੇ ਗ੍ਰਿਫਤਾਰੀਆਂ ਦਿੰਦੇ ਰਹੇ। ਕਿਹਾ ਜਾਂਦਾ ਕਿ ਲੰਬੀਆਂ ਲੰਬੀਆਂ ਤਕਰੀਰਾਂ ਕਰਨ ਵਾਲਾ ਪੰਡਤ ਜਵਾਹਰ ਲਾਲ ਨਹਿਰੂ ਇੰਨਾ ਘਾਬਰ ਗਿਆ ਸੀ ਕਿ ਉਹ ਪੰਦਰਾਂ ਅਗਸਤ ਦੇ ਮੌਕੇ ਤੇ ਕੋਈ ਸੰਜੀਦਾ ਗੱਲ ਆਖਣ ਦੀ ਬਜਾਏ ਇੱਧਰ-ਉੱਧਰ ਦੀਆਂ ਬੇਮਾਨਾ ਗੱਲਾਂ ਕਰਕੇ ਘਬਰਾਹਟ ਦੇ ਵਿੱਚ ਬੇਸੁਆਦੀ ਜਿਹੀ ਅਤੇ ਨਿੱਕੀ ਜਿਹੀ ਐਂਟੀ ਸਿੱਖ ਤਕਰੀਰ ਕਰਕੇ ਛੇਤੀ ਹੀ ਬੈਠ ਗਿਆ ਸੀ।
ਪੰਦਰਾਂ ਅਗਸਤ ਉੱਨੀ ਸੌ ਇਕਾਹਠ। ਉਨੱਤੀ ਮਈ ਉੱਨੀ ਸੌ ਇਕਾਹਠ ਨੂੰ ਮਾਸਟਰ ਤਾਰਾ ਸਿੰਘ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਮੈਂ ਫਤਿਹ ਸਿੰਘ ਦਾ ਵਰਤ ਨਹਿਰੂ ਦੀ ਦਿੱਲੀ ਅਤੇ ਭਾਵਨਗਰ ਦੇ ਵਿੱਚ ਕੀਤੀ ਗਈ ਤਕਰੀਰ ਅਤੇ ਵਾਅਦੇ ਦੀ ਬਿਨਾਂ ਤੇ ਛੁਡਵਾਇਆ ਸੀ। ਉਸ ਵਕਤ ਸਿੱਖਾਂ ਦੇ ਵਿੱਚ ਫੁੱਟ ਦਾ ਮੁਕਾਮ ਆ ਜਾਣ ਕਰਕੇ ਵਰਤ ਛੁਡਾਉਣਾ ਪਿਆ। ਹੁਣ ਮੈਂ ਮਹਿਸੂਸ ਕਰਦਾ ਕਿ ਨਹਿਰੂ ਤੇ ਯਕੀਨ ਨਾ ਕਰਨ ਵਾਲੇ ਠੀਕ ਸਨ। ਨਾਲ ਹੀ ਉਸ ਨੇ ਪੰਦਰਾਂ ਅਗਸਤ ਉੱਨੀ ਸੌ ਇਕਾਹਠ ਤੋਂ ਮਰਨ ਵਰਤ ਰੱਖਣ ਦਾ ਐਲਾਨ ਕਰ ਦਿੱਤਾ। ਪੰਦਰਾਂ ਅਗਸਤ ਉੱਨੀ ਸੌ ਉਣਹੱਤਰ ਅਕਾਲੀ ਦਲ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਚੰਡੀਗੜ੍ਹ ਅਤੇ Punjabi ਬੋਲਦੇ ਹੋਰ ਇਲਾਕਿਆਂ ਦਾ ਨਿਸ਼ਾਨਾ ਵੀ ਮਿੱਥਿਆ ਹੋਇਆ ਸੀ। ਇੱਕ ਪਾਸੇ ਪੰਜਾਬ ਦੇ ਕਾਂਗਰਸੀ ਆਗੂ ਅਤੇ ਦੂਜੇ ਪਾਸੇ ਸਰਦਾਰ ਕਪੂਰ ਸਿੰਘ ਇਸ ਮੰਗ ਨੂੰ ਉਠਾ ਰਹੇ ਸਨ। ਡਾਕਟਰ ਜਗਜੀਤ ਸਿੰਘ ਚੌਹਾਨ ਨੇ ਵੀ ਇਸ ਬਾਰੇ ਫਤਿਹ ਸਿੰਘ ਦੀ ਸਤਾਈ ਦਸੰਬਰ ਉੱਨੀ ਸੌ ਛਿਆਹਠ ਦੀ ਕਮਜ਼ੋਰੀ ਨੂੰ ਨੰਗਿਆਂ ਕਰਨਾ ਸ਼ੁਰੂ ਕਰ ਦਿੱਤਾ ਸੀ। ਡਾਕਟਰ ਜਗਜੀਤ ਸਿੰਘ ਨੇ ਜਲੰਧਰ ਦੇ ਇੱਕ ਪਿੰਡ ਦੇ ਹਰਬੰਸ ਸਿੰਘ ਬਾਗਲਾ ਨਾਂ ਦੇ ਇੱਕ ਬੰਦੇ ਤੋਂ ਚੰਡੀਗੜ੍ਹ ਵਾਸਤੇ ਮਰਨ ਵਰਤ ਰਖਵਾ ਦਿੱਤਾ ਅਤੇ ਸ਼ਹੀਦੀ ਦੇਣ ਦੇ ਲਈ ਤਿਆਰ ਕੀਤਾ। ਇਸ ਦੇ ਨਾਲ ਵੀ ਫਤਿਹ ਸਿੰਘ ਕਾਫੀ ਪਰੇਸ਼ਾਨ ਰਿਹਾ। ਇਸ ਤੋਂ ਮਗਰੋਂ ਪੁਰਾਣੇ ਅਕਾਲੀ, ਬਾਅਦ ਦੇ ਵਿੱਚ ਕਾਂਗਰਸੀ ਅਤੇ ਉੱਨੀ ਸੌ ਉਣਹੱਤਰ ਦੇ ਵਿੱਚ ਸੁਤੰਤਰ ਪਾਰਟੀ ਦੇ ਆਗੂ ਦਰਸ਼ਨ ਸਿੰਘ ਫੇਰੂਮਾਨ ਨੇ ਚੰਡੀਗੜ੍ਹ ਅਤੇ ਹੋਰ ਮੰਗਾਂ ਦੇ ਨਾਲ-ਨਾਲ ਸਿੱਖ ਧਰਮ ਉੱਤੇ ਫਤਿਹ ਸਿੰਘ, ਮਾਸਟਰ ਤਾਰਾ ਸਿੰਘ, ਸੰਪੂਰਨ ਸਿੰਘ, ਰਾਮਾ ਚੰਨਣ ਸਿੰਘ, ਉਮਰਾ ਨੰਗਲ ਸ਼ਰੀਫ ਵਗੈਰਾ ਵੱਲੋਂ ਵਰਤ ਛੱਡਣ ਨਾਲ ਲੱਗੇ ਕਲੰਕ ਨੂੰ ਲਾਹੁਣ ਵਾਸਤੇ ਮਰਨ ਵਰਤ ਰੱਖਣ ਦਾ ਐਲਾਨ ਕਰ ਦਿੱਤਾ। ਦਰਸ਼ਨ ਸਿੰਘ ਫੇਰੂਮਾਨ ਦੇ ਮਰਨ ਵਰਤ ਦਾ ਐਲਾਨ ਕਰਨ ਤੇ ਉਸ ਨੂੰ ਪੰਜਾਬ ਦੀ ਅਕਾਲੀ ਸਰਕਾਰ ਨੇ ਬਾਰਾਂ ਅਗਸਤ ਨੂੰ ਗ੍ਰਿਫਤਾਰ ਕਰਕੇ ਸੈਂਟਰਲ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਭੇਜ ਦਿੱਤਾ। ਦਰਸ਼ਨ ਸਿੰਘ ਫੇਰੂਮਾਨ ਨੇ ਐਲਾਨ ਦੇ ਮੁਤਾਬਕ ਪੰਦਰਾਂ ਅਗਸਤ ਉੱਨੀ ਸੌ ਉਣਹੱਤਰ ਨੂੰ ਜੇਲ੍ਹ ਦੇ ਵਿੱਚ ਹੀ ਆਪਣਾ ਮਰਨ ਵਰਤ ਸ਼ੁਰੂ ਕਰ ਦਿੱਤਾ। ਪੰਦਰਾਂ ਅਗਸਤ ਉੱਨੀ ਸੌ ਅਠਾਸੀ ਦੇ ਦਿਨ ਬੰਬਾਂ ਦਾ ਮਾਹਰ ਮੱਖਣ ਸਿੰਘ ਬੱਬਰ, ਜੋ ਕਿ ਬਾਰਾਂ ਅਗਸਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਨੂੰ ਫਰਾਰ ਹੋਇਆ ਆਖ ਕੇ ਪੰਜਾਬ ਦੀ ਪੁਲਿਸ ਨੇ ਨਕਲੀ ਮੁਕਾਬਲੇ ਦੇ ਨਾਂ ਤੇ ਉਸ ਨੂੰ ਸ਼ਹੀਦ ਕਰ ਦਿੱਤਾ। ਪੰਦਰਾਂ ਅਗਸਤ ਉੱਨੀ ਸੌ ਉਣਾਨਵੇਂ ਦੇ ਦਿਨ ਕੁਲਵੰਤ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਫਤਿਹਗੜ੍ਹ ਚੂੜੀਆਂ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਪੰਦਰਾਂ ਅਗਸਤ ਉੱਨੀ ਸੌ ਇਕਾਨਵੇਂ ਦੇ ਦਿਨ ਗੁਰਜੀਤ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਰਾਹੀ ਬਸਤੀ ਨਾਨਕਸਰ ਬਰਨਾਲਾ, ਗੁਰਮੇਜ ਸਿੰਘ ਪੁੱਤਰ ਸੁਲੱਖਣ ਸਿੰਘ ਵਾਸੀ ਚਾਚੋਵਾਲੀ, ਪਰਮਜੀਤ ਸਿੰਘ ਉਰਫ ਪੰਮਾ ਵਾਸੀ ਸੁੱਚਾ ਸਿੰਘ ਵਾਸੀ ਨੌਸ਼ਹਿਰਾ ਢਾਲਾ ਜ਼ਿਲ੍ਹਾ ਤਰਨਤਾਰਨ, ਨਰਿੰਦਰਪਾਲ ਸਿੰਘ ਪੁੱਤਰ ਹਰੀ ਸਿੰਘ ਵਾਸੀ ਕਸੇਲ ਖਾਸਾ ਨੂੰ ਪੁਲਿਸ ਨੇ ਨਕਲੀ ਮੁਕਾਬਲਿਆਂ ਦੇ ਨਾਂ ਤੇ ਸ਼ਹੀਦ ਕਰ ਦਿੱਤਾ। ਪੰਦਰਾਂ ਅਗਸਤ ਉੱਨੀ ਸੌ ਪਚਾਨਵੇਂ ਮਈ ਉੱਨੀ ਸੌ ਚੁਰਾਨਵੇਂ ਦੇ ਵਿੱਚ ਭਾਵੇਂ badal ਨੂੰ ਛੱਡ ਕੇ ਬਾਕੀ ਅਕਾਲੀ ਦਲਾਂ ਨੇ ਸਾਂਝਾ ਅਕਾਲੀ ਦਲ ਅੰਮ੍ਰਿਤਸਰ ਕਾਇਮ ਕਰ ਲਿਆ ਸੀ, ਪਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੇ ਜੱਫਾ ਕਾਇਮ ਰੱਖਣ ਵਾਸਤੇ badal ਦੇ ਨਾਲ ਰਲਣ ਵਾਸਤੇ ਤਰਲੋ ਮੱਛੀ ਹੋ ਰਿਹਾ ਸੀ। ਅਖੀਰ ਤੇਰਾਂ ਅਪ੍ਰੈਲ ਉੱਨੀ ਸੌ ਪਚਾਨਵੇਂ ਨੂੰ ਇਸ ਏਕਤਾ ਦਾ ਰਸਮੀ ਐਲਾਨ ਕਰ ਦਿੱਤਾ ਗਿਆ। ਭਾਵੇਂ ਇਸ ਦਿਨ ਇਹਨਾਂ ਦੋਹਾਂ ਅਕਾਲੀ ਦਲਾਂ ਦੀ ਏਕਤਾ ਦਾ ਐਲਾਨ ਤਲਵੰਡੀ ਸਾਬੋ ਦੇ ਵਿੱਚ ਕਰ ਦਿੱਤਾ ਗਿਆ ਸੀ, ਪਰ ਦਲ ਦੀ ਬਣਤਰ ਬਾਰੇ ਕੋਈ ਫੈਸਲਾ ਨਾ ਹੋ ਸਕਿਆ। ਪੰਦਰਾਂ ਅਗਸਤ ਉੱਨੀ ਸੌ ਪਚਾਨਵੇਂ ਨੂੰ ਸਿਮਰਨਜੀਤ ਸਿੰਘ ਮਾਨ ਨੇ ਐਲਾਨ ਕੀਤਾ ਕਿ ਉਹ ਦੋਹਾਂ ਲੀਡਰਾਂ badal ਅਤੇ ਟੌਹੜਾ ਦੀ ਏਕਤਾ ਨੂੰ ਕਬੂਲ ਨਹੀਂ ਕਰਦਾ। ਉਸ ਨੇ ਕਿਹਾ ਕਿ ਮੈਂ ਅਕਾਲੀ ਦਲ ਅੰਮ੍ਰਿਤਸਰ ਨੂੰ ਕਾਇਮ ਰੱਖਾਂਗਾ। ਇੱਥੇ ਇਹ ਗੱਲ ਕਾਬਲੇ ਜ਼ਿਕਰ ਹੈ ਕਿ ਇਸ ਹਾਲਤ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਬਣਾਉਣ ਵਾਲੇ ਅਕਾਲ ਤਖਤ ਸਾਹਿਬ ਤੋਂ ਕੋਈ ਬਿਆਨ, ਅਪੀਲ, ਹੁਕਮਨਾਮਾ, ਚਿੱਠੀ ਜਾਰੀ ਨਹੀਂ ਕੀਤੀ ਗਈ।
ਪੰਦਰਾਂ ਅਗਸਤ ਦੋ ਹਜ਼ਾਰ ਚੌਦਾਂ। ਪੰਦਰਾਂ ਅਗਸਤ ਦੋ ਹਜ਼ਾਰ ਚੌਦਾਂ ਦੇ ਦਿਨ ਈਸੜੂ ਦੇ ਵਿੱਚ ਕਾਨਫਰੰਸ ਦੇ ਵਿੱਚ ਇੱਕ ਨੌਜਵਾਨ ਵਿਕਰਮ ਸਿੰਘ ਉਰਫ ਬੱਬੀ ਨੇ ਆਪਣਾ ਗੁੱਸਾ ਜ਼ਾਹਰ ਕਰਨ ਵਾਸਤੇ ਆਪਣੀ ਜੁੱਤੀ ਲਾਹ ਕੇ badal ਵੱਲ ਵਗਾ ਕੇ ਸੁੱਟੀ। ਪਹਿਲਾਂ ਤਾਂ ਪੁਲਿਸ ਨੇ ਉਸ ਨੂੰ ਫੜ ਕੇ ਛੱਡ ਦਿੱਤਾ, ਪਰ ਅਗਲੇ ਦਿਨ ਹੀ ਉਸ ਨੂੰ ਦਫਾ ਤਿੰਨ ਸੌ ਬੱਤੀ, ਤਿੰਨ ਸੌ ਤਰਵੰਜਾ, ਤਿੰਨ ਸੌ ਪਚਵੰਜਾ ਅਤੇ ਇੱਕ ਸੌ ਵੀਹ ਬੀ ਵਰਗੀਆਂ ਖਤਰਨਾਕ ਧਾਰਾਵਾਂ ਕਿਸੇ ਮਹਾਨ ਸ਼ਖਸੀਅਤ ਦੀ ਹੱਤਿਆ ਕਰਨ, ਪੁਲਿਸ ਦੇ ਨਾਲ ਧੱਕਾ ਮੁੱਕੀ ਕਰਨ, ਸਰਕਾਰੀ ਕੰਮ ਦੇ ਵਿੱਚ ਦਖਲ ਦੇਣ ਦੀ ਲਾ ਕੇ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਨਾਲ ਹੀ ਉਸ ਦੇ ਕੁਝ ਦੋਸਤ ਨਰਿੰਦਰਪਾਲ ਸਿੰਘ, ਹਰਵਿੰਦਰ ਸਿੰਘ ਉਰਫ ਹਿੰਦੀ, ਹਰਦੀਪ ਸਿੰਘ, ਜਗਤਾਰ ਸਿੰਘ ਤਾਰੀ ਧਨੌਲਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। badal ਜੁੱਤੀਆਂ ਤੋਂ ਇੰਨਾ ਡਰ ਚੁੱਕਿਆ ਸੀ ਕਿ ਜਦ ਵੀਹ ਅਗਸਤ ਦੇ ਦਿਨ ਲੌਂਗੋਵਾਲ ਪਿੰਡ ਦੇ ਵਿੱਚ ਸਮਾਗਮ ਕੀਤਾ ਗਿਆ ਤਾਂ ਮੀਡੀਆ ਵਾਲਿਆਂ ਨੂੰ ਵੀ ਆਪਣੀਆਂ ਜੁੱਤੀਆਂ ਬਾਹਰ ਲਾਹ ਕੇ ਆਉਣ ਵਾਸਤੇ ਕਿਹਾ ਗਿਆ। ਉਸ ਦਿਨ ਸਟੇਜ ਦੇ ਨੇੜੇ ਕਿਸੇ ਪ੍ਰੈਸ ਫੋਟੋਗ੍ਰਾਫਰ ਤੱਕ ਨੂੰ ਫਟਕਣ ਨਾ ਦਿੱਤਾ ਗਿਆ। ਇਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.